ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ, ਔਰ ਮੌਸਮ ਦੇ ਵਿੱਚ ਪਿਛਲੇ 2 ਦਿਨਾਂ ਦੇ ਵਿੱਚ ਸੂਰਜ ਜਿਹੜਾ ਹੈ ਉਹ ਬੜਾ ਖਿੜੇ ਮੱਥੇ ਪੰਜਾਬੀਆਂ ਨੂੰ ਦੇਖਣ ਨੂੰ ਮਿਲਿਆ ਔਰ ਲੋਹੜੀ ਤੇ ਮਾਘੀ ਦੇ ਦਿਨ ਦੇ ਵਿੱਚ ਲੋਕਾਂ ਨੇ ਇਸ ਧੁੱਪ ਦਾ ਆਨੰਦ ਵੀ ਮਾਣਿਆ। ਸੋ ਅੱਜ ਦੇ ਤਰੀਕ ਯਾਨੀ ਕਿ 15 ਜਨਵਰੀ ਨੂੰ ਪੰਜਾਬ ਦੇ ਵਿੱਚ ਖਾਸ ਕਰ ਮਾਲਵੇ ਦੇ ਵਿੱਚ ਇੱਕ ਤਾਂ ਧੁੰਦ ਦੇ ਆਸਾਰ ਦੱਸੇ ਗਏ ਨੇ ਮੌਸਮ ਵਿਗਿਆਨੀਆਂ ਦੇ ਵੱਲੋਂ, ਔਰ ਦੂਸਰੇ ਨੰਬਰ ਤੇ ਉਹਨਾਂ ਨੇ ਕਿਹਾ ਕਿ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਸੋ ਇਸ ਦੇ ਲਈ ਜਿਹੜੇ ਮਾਲਵੇ ਖੇਤਰ ਦੇ ਲੋਕ ਨੇ ਉਹਨਾਂ ਨੂੰ ਧੁੰਦ ਤੋਂ ਵੀ ਬਚਾਅ ਕਰਨਾ ਚਾਹੀਦਾ ਔਰ ਠੰਡ ਤੋਂ ਵੀ ਬਚਣ ਦੀ ਲੋੜ ਹੈ। ਔਰ ਬਾਰਿਸ਼ ਜਿਹੜੀ ਬੂੰਦਾਬਾਂਦੀ ਹੈ ਮਾਲਵੇ ਦੇ ਕੁਝ ਇਲਾਕਿਆਂ ਦੇ ਵਿੱਚ 15, 16, 17 ਤੇ 18 ਯਾਨੀ ਕਿ 3-4 ਦਿਨ ਦੇ ਵਿੱਚ ਵਿੱਚ ਬਾਰਿਸ਼ ਵੀ ਹੋ ਸਕਦੀ ਹੈ ਔਰ ਧੁੰਦ ਦਾ ਅਲਰਟ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ। ਉਸ ਤੋਂ ਇਲਾਵਾ ਦੁਆਬੇ ਤੇ ਮਾਝੇ ਦੇ ਵਿੱਚ ਬਾਰਿਸ਼ ਦੇ ਤਾਂ ਫਿਲਹਾਲ ਕੋਈ ਅਸਾਰ ਮੌਸਮ ਵਿਗਿਆਨੀਆਂ ਦੇ ਵੱਲੋਂ ਨਹੀਂ ਦੱਸੇ ਗਏ, ਪਰ ਦੱਸਿਆ ਗਿਆ ਕਿ ਕੁਝ ਕੁ ਇਲਾਕਿਆਂ ਦੇ ਵਿੱਚ ਧੁੰਦ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਸੋ ਧੁੰਦ ਨੂੰ ਵੱਧ ਰਹੀ ਧੁੰਦ ਦੇ ਨਾਲ ਫਿਰ ਤੋਂ ਤੁਹਾਨੂੰ ਇੱਕ ਵਾਰ ਫਿਰ ਅਲਰਟ ਹੋਣਾ ਜ਼ਰੂਰੀ ਹੋਏਗਾ। ਪਿਛਲੇ 2 ਦਿਨਾਂ ਦੇ ਵਾਂਗ ਹੀ ਤੁਸੀਂ ਜਿੱਦਾਂ ਧੁੱਪ ਖਿੜੇ ਮੱਥੇ ਦੇਖੀ ਹੈ ਔਰ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਧੁੱਪ ਤੁਹਾਨੂੰ ਉਸ ਤਰੀਕੇ ਦੇ ਨਾਲ ਨਾ ਦਿਖੇ। ਸੋ ਉਸ ਤੋਂ ਬਚਾਅ ਦੇ ਲਈ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਪੈਂਦੀ ਹੈ ਤੇ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਦੇ ਲਈ ਗੱਡੀਆਂ ਦੀ, ਮੋਟਰਸਾਈਕਲਾਂ ਦੀ, ਸਾਈਕਲਾਂ ਦੀ ਰਫ਼ਤਾਰ ਜਿਹੜੀ ਹੈ ਉਹ ਧੀਮੀ ਰੱਖੋ ਕਿ ਤੁਸੀਂ ਆਪ ਵੀ ਸੁਰੱਖਿਅਤ ਰਹੋ ਤੇ ਸਾਹਮਣੇ ਵਾਲੇ ਨੂੰ ਵੀ ਸੁਰੱਖਿਅਤ ਰੱਖ ਸਕੋ। ਸੋ ਅਖਬਾਰਾਂ ਦੀਆਂ ਸੁਰਖੀਆਂ ਪ੍ਰੋਗਰਾਮ ਦੇ ਵਿੱਚ ਹੁਣ ਅਗਲੀ ਖਬਰ, ਚੁਣਾਵੀ ਹਾਰ ਤੋਂ ਬਾਅਦ ਗਲਤ ਬਿਆਨ ਦੇ ਬੈਠੇ ਨੇ ਮਾਰਕ ਜ਼ਕਰਬਰਗ। ਮਾਰਕ ਜ਼ਕਰਬਰਗ ਦਾ ਇੱਕ ਪੋਡਕਾਸਟ ਚੱਲ ਰਿਹਾ ਸੀ ਔਰ ਇੱਕ ਪੋਡਕਾਸਟ ਦੇ ਵਿੱਚ ਮੈਟਾ ਦੇ CEO ਨੇ ਉਹ, ਮੈਟਾ, ਫੇਸਬੁੱਕ, ਇੰਸਟਾਗ੍ਰਾਮ, WhatsApp ਇਹ ਸਾਰੇ ਮੈਟਾ ਦੇ ਹੀ ਪਾਰਟ ਨੇ। ਸੋ ਮੈਟਾ ਦੇ CEO mark Zuckerberg ਨੇ ਇੱਕ ਪੋਡਕਾਸਟ ਦੇ ਦੌਰਾਨ ਕਿਹਾ, ਉਹਨਾਂ ਨੂੰ ਜਦੋਂ ਸਵਾਲ ਪੁੱਛਿਆ ਗਿਆ, ਉਹਨਾਂ ਨੇ ਕੋਵਿਡ ਦੇ ਨਾਲ ਰਿਲੇਟਡ ਸਵਾਲ ਸੀ, ਉਹਨਾਂ ਨੇ ਕਿਹਾ ਕਿ ਕੋਵਿਡ-19 ਦੇ ਵਿੱਚ ਬਹੁਤ ਸਾਰੀਆਂ ਸਰਕਾਰਾਂ ਫੇਲ ਹੋਈਆਂ, ਜਿਸ ਦੇ ਵਿੱਚ ਭਾਰਤ ਸਰਕਾਰ ਵੀ ਸੀ। ਇਹ ਉਸ ਪੋਡਕਾਸਟ ਦੇ ਵਿੱਚ ਬਿਆਨ ਦਿੱਤਾ ਗਿਆ ਸੀ ਮਾਰਕ ਜ਼ਕਰਬਰਗ ਦੇ ਵੱਲੋਂ, ਜਿਸ ਤੋਂ ਬਾਅਦ ਉਹਨਾਂ ਨੇ ਇਸ ਬਿਆਨ ਤੋਂ ਬਾਅਦ ਭਾਰਤ ਦੇ ਵਿੱਚ ਹਲਚਲ ਤੇਜ਼ ਹੋਈ। ਵਿਰੋਧੀ ਪਾਰਟੀਆਂ ਨੇ ਇਹਦੇ ਤੇ ਨਿਸ਼ਾਨੇ ਵੀ ਸਾਧੇ ਕਿ ਦੇਖੋ ਕਿਸ ਤਰੀਕੇ ਦੇ ਨਾਲ ਮਾਰਕ ਜ਼ਕਰਬਰਗ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਭਾਰਤ ਸਰਕਾਰ ਜਿਹੜੀ ਹੈ ਕੋਵਿਡ ਦੇ ਵਿੱਚ ਫੇਲ ਰਹੀ ਹੈ ਬਾਕੀ ਹੋਰ ਦੇਸ਼ਾਂ ਦੀਆਂ ਸਰਕਾਰਾਂ ਦੇ ਵਾਂਗੂ। ਉਸ ਤੋਂ ਬਾਅਦ ਭਾਜਪਾ ਸੰਸਦ ਮੈਂਬਰ ਨੇ ਨਿਸ਼ੀਕਾਂਤ ਦੂਬੇ, ਸੰਸਦੀ ਜਿਹੜੇ ਕਮੇਟੀ ਹੈ ਉਹਦੇ ਅਧਿਅਕਸ਼ ਵੀ ਨੇ, ਔਰ ਉਹਨਾਂ ਦੇ ਵੱਲੋਂ ਹੁਣ ਕਿਹਾ ਗਿਆ ਹੈ ਕਿ ਇਹ ਮੈਟਾ ਦੇ ਵੱਲੋਂ ਗਲਤ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਨਾਲ ਭਾਰਤ ਦਾ ਅਕਸ ਪੂਰੇ ਦੇਸ਼ ਦੇ ਵਿੱਚ ਔਰ ਪੂਰੀ ਦੁਨੀਆ ਦੇ ਵਿੱਚ ਖਰਾਬ ਹੋਇਆ ਹੈ ਔਰ ਭਾਰਤ ਕੋਵਿਡ-19 ਨੂੰ ਲੜਨ ਦੇ ਵਿੱਚ ਬਾਕੀ ਦੇਸ਼ਾਂ ਦੇ ਨਾਲੋਂ ਬੜੇ ਤਗੜੇ ਤਰੀਕੇ ਦੇ ਨਾਲ ਉਹਨੇ ਲੜਿਆ ਹੈ, ਉਹਨੇ ਵੈਕਸੀਨ ਬਣਾਈ ਹੈ। ਸੋ ਇਸ ਕਰਕੇ ਗਲਤ ਜਾਣਕਾਰੀ ਦੇਣ ਦੇ ਲਈ ਮਾਰਕ ਜ਼ਕਰਬਰਗ ਨੂੰ ਮਾਫੀ ਮੰਗਣੀ ਪਏਗੀ ਔਰ ਇਹ ਸੰਸਦੀ ਕਮੇਟੀ ਦੇ ਵੱਲੋਂ ਨਿਸ਼ੀਕਾਂਤ ਦੂਬੇ ਨੇ ਕਿਹਾ ਹੈ ਕਿ ਅਸੀਂ ਮਾਰਕ ਜ਼ਕਰਬਰਗ ਨੂੰ, ਮੈਟਾ ਨੂੰ ਤਲਬ ਕਰਾਂਗੇ ਔਰ ਉਹਨਾਂ ਨੂੰ ਜਵਾਬ ਦੇਣਾ ਪਏਗਾ ਔਰ ਇਸ ਬਿਆਨ ਦੇ ਉੱਤੇ ਉਹਨਾਂ ਨੂੰ ਮਾਫੀ ਮੰਗਣੀ ਪਏਗੀ। ਸੋ ਮਾਰਕ ਜ਼ਕਰਬਰਗ ਦੀਆਂ ਮੁਸ਼ਕਲਾਂ ਆਉਣ ਵਾਲੇ ਟਾਈਮ ਦੇ ਵਿੱਚ ਵੱਧ ਸਕਦੀਆਂ ਨੇ, ਕਿਉਂਕਿ ਭਾਰਤ ਸਰਕਾਰ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਚਾਹੇ ਐਲੋਨ ਮਸਕ ਹੋਣ, ਉਹਨਾਂ ਦੇ ਵੱਲੋਂ ਵੀ ਜਦੋਂ ਉਹਨਾਂ ਨੇ ਟਵਿੱਟਰ ਨੂੰ, ਜਿਸ ਤੋਂ ਬਾਅਦ ਉਹ ਐਕਸ ਬਣ ਗਿਆ, ਜਦੋਂ ਖਰੀਦਿਆ ਤੇ ਭਾਰਤੀ ਏਜੰਸੀਆਂ ਦੇ ਨਾਲ ਜਦੋਂ ਉਹਨਾਂ ਨੇ ਵਾਹ ਪੇਸ਼ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਭਾਰਤ ਸਰਕਾਰ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ ਸੀ। ਉਹ ਹੁਣ ਮਾਰਕ ਜ਼ਕਰਬਰਗ, ਹਾਲਾਂਕਿ ਭਾਰਤ ਦੇ ਪੱਖ ਦੇ ਵਿੱਚ ਇਹਨਾਂ ਦੇ ਵੱਲੋਂ ਪਹਿਲਾਂ ਬਹੁਤ ਸਾਰੇ ਬਿਆਨ ਦਿੱਤੇ ਗਏ ਨੇ ਔਰ ਪਰ ਇਹਨਾਂ ਨੇ ਕੋਵਿਡ ਬਾਰੇ ਜਿਹੜਾ ਬਿਆਨ ਦਿੱਤਾ ਸੀ, ਉਸ ਨੂੰ ਲੈ ਕੇ ਮਾਰਕ ਜ਼ਕਰਬਰਗ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਵੱਧ ਸਕਦੀਆਂ ਨੇ। ਇਸ ਤੋਂ ਬਾਅਦ ਗੱਲ ਕਰਾਂਗੇ ਸਾਰੀਆਂ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਵੱਡੀ ਸਭ ਤੋਂ ਜਿਹੜੀ ਖਬਰ ਲੱਗੀ ਹੋਈ ਹੈ ਅੱਜ ਦੀਆਂ ਅਖਬਾਰਾਂ ਦੇ ਵਿੱਚ, ਉਹ ਰਹੀ ਬੀਤੇ ਕੱਲ ਦੀ ਖਬਰ ਜਿਹੜੀ prayagraj ਦੇ ਵਿੱਚ ਮਹਾਕੁੰਭ ਹੋਇਆ। ਉਸ ਮਹਾਕੁੰਭ ਦੇ ਇਸ਼ਨਾਨ ਨੂੰ ਲੈ ਕੇ ਵੱਖ-ਵੱਖ ਅਖਬਾਰਾਂ ਦੇ ਵੱਲੋਂ ਜੋ ਖਬਰਾਂ ਲਗਾਈਆਂ ਗਈਆਂ ਨੇ ਔਰ ਇੱਕ ਰਿਕਾਰਡ ਵੀ ਕਾਇਮ ਕੀਤਾ ਗਿਆ ਕੱਲ prayagraj ਦੇ ਵਿੱਚ, ਜਿੱਥੇ ਕਿ 3.5 ਕਰੋੜ ਲੋਕਾਂ ਨੇ ਅੰਮ੍ਰਿਤ ਇਸ਼ਨਾਨ ਕੀਤਾ ਹੈ। ਸੋ ਕੱਲ ਦੇ ਦਿਨ ਦੀ ਸਭ ਤੋਂ ਵੱਡੀ ਖਬਰ, ਇਸ ਇਸ਼ਨਾਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਸੀ, ਉਹ ਚਾਹੇ ਭਾਰਤੀ ਹੋਣ ਜਾਂ ਵਿਦੇਸ਼ੀ ਹੋਣ, ਵੱਡੀ ਗਿਣਤੀ ਦੇ ਵਿੱਚ ਉਹ ਸ਼ਰਧਾਲੂ ਪਹੁੰਚੇ ਔਰ ਮਕਰ ਸੰਕ੍ਰਾਂਤੀ ਦੇ ਮੌਕੇ ਦੇ ਉੱਤੇ 3.5 ਕਰੋੜ ਲੋਕ, ਜੇਕਰ ਤੁਹਾਨੂੰ ਸਿਲਸਿਲੇਵਾਰ ਤਰੀਕੇ ਦੇ ਨਾਲ ਦੱਸੀਏ, ਕਿਉਂਕਿ ਇਹ ਸ਼ਾਹੀ ਇਸ਼ਨਾਨ ਜਿਹੜਾ ਸੀ, ਪਹਿਲਾਂ ਇਸ ਨੂੰ ਸ਼ਾਹੀ ਇਸ਼ਨਾਨ ਕਿਹਾ ਜਾਂਦਾ ਸੀ, ਹੁਣ ਅੰਮ੍ਰਿਤ ਇਸ਼ਨਾਨ ਹੋ ਗਿਆ, ਜਿਵੇਂ ਕੱਲ ਵੀ ਜ਼ਿਕਰ ਕੀਤਾ ਸੀ। ਇਹ ਸਵੇਰੇ 3 ਵਜੇ ਸ਼ੁਰੂ ਹੋਇਆ ਸੀ ਔਰ ਸ਼ਾਮ ਨੂੰ 6 ਵਜੇ ਤੱਕ ਇਹ ਚੱਲਿਆ ਔਰ ਇਹ ਇਸ ਦਰਮਿਆਨ ਤੜਕੇ 3 ਵਜੇ ਤੋਂ ਜਦੋਂ ਸ਼ੁਰੂ ਹੋਇਆ ਤੇ ਸਵੇਰੇ 8 ਵਜੇ ਤੱਕ ਹੀ 1 ਕਰੋੜ ਲੋਕ ਇਸ਼ਨਾਨ ਕਰ ਚੁੱਕੇ ਸੀ, ਜਿਸ ਦੇ ਵਿੱਚ 13 ਅਖਾੜਿਆਂ ਦੇ ਸਾਧੂ ਸੰਨਿਆਸੀ ਜਿਹੜੇ ਸੀ, ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਇਸ ਦੇ ਵਿੱਚ ਜਿਹੜਾ ਇਸ਼ਨਾਨ ਕੀਤਾ ਜਾਣਾ ਸੀ ਔਰ ਉਸ ਇਸ਼ਨਾਨ ਤੋਂ ਬਾਅਦ ਫਿਰ ਇਹ ਆਮ ਲੋਕਾਂ ਦੇ ਲਈ ਖੁੱਲਣਾ ਸੀ। ਪਰ ਜਦੋਂ ਸਾਧੂ ਸੰਨਿਆਸੀ ਵੱਡੀ ਗਿਣਤੀ ਦੇ ਵਿੱਚ ਕੱਲ ਜਿਹੜੇ ਲੋਕ ਉੱਥੇ ਮੌਜੂਦ ਨੇ ਇਸ ਟਾਈਮ prayagraj Kumbh ਦੇ ਵਿੱਚ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ 2 ਵਜੇ ਤੋਂ ਬਾਅਦ ਸੜਕਾਂ ਦੇ ਉੱਪਰ ਸਾਧੂਆਂ ਦੇ ਜਿਹੜੇ ਅਖਾੜੇ ਸੀ, ਉਹਨਾਂ ਦੇ ਵੱਲੋਂ ਸਿਲਸਿਲੇਵਾਰ ਅਖਾੜਿਆਂ ਦੀ ਜਿਵੇਂ ਜਿਵੇਂ ਡਿਊਟੀ ਲੱਗੀ ਹੋਈ ਸੀ, ਅਖਾੜੇ ਆਣੇ ਸ਼ੁਰੂ ਹੋਏ ਔਰ ਉਹਨਾਂ ਦੇ ਵੱਲੋਂ ਹਰ ਹਰ ਮਹਾਦੇਵ ਦੇ ਜੈਕਾਰਿਆਂ ਦੇ ਨਾਲ prayagraj Kumbh ਦੇ ਵੱਲ ਨੂੰ ਇਸ਼ਨਾਨ ਕਰਨ ਦੇ ਲਈ ਜਦੋਂ ਗੰਗਾ ਘਾਟ ਤੇ ਪਹੁੰਚਿਆ ਜਾ ਰਿਹਾ ਸੀ ਤੇ ਇੱਕ ਵੱਡਾ ਇਕੱਠ, ਵੱਡਾ ਹਜੂਮ ਉਹਨਾਂ ਸਾਧੂ ਸੰਨਿਆਸੀਆਂ ਦਾ ਕੱਲ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਵੇਰੇ 8 ਵਜੇ ਤੱਕ ਹੀ 1 ਕਰੋੜ ਲੋਕਾਂ ਦੇ ਵੱਲੋਂ ਕੱਲ ਜਿਹੜਾ ਇਸ਼ਨਾਨ ਕਰ ਲਿਆ ਗਿਆ ਸੀ। ਉਸ ਤੋਂ ਬਾਅਦ 10 ਵਜੇ ਤੱਕ ਦੇ ਜਿਹੜੇ ਅੰਕੜੇ ਸੀ, ਉਹ 1 ਕਰੋੜ 38 ਲੱਖ ਲੋਕਾਂ ਨੇ ਇਸ਼ਨਾਨ ਕੀਤਾ। ਦੁਪਹਿਰ 12 ਵਜੇ ਤੱਕ 1 ਕਰੋੜ 60 ਲੱਖ ਲੋਕਾਂ ਨੇ ਇਸ਼ਨਾਨ ਕੀਤਾ। ਦੁਪਹਿਰ 3 ਵਜੇ ਤੱਕ 2.5 ਕਰੋੜ ਲੋਕ ਕੱਲ ਸੰਗਮ ਦੇ ਵਿੱਚ ਡੁਬਕੀ ਲਗਾ ਚੁੱਕੇ ਸੀ ਔਰ ਸ਼ਾਮ ਨੂੰ 6 ਵਜੇ ਤੱਕ, ਜਦੋਂ ਤੱਕ ਯਾਨੀ ਕਿ ਸੂਰਜ ਚੜ੍ਹਨ ਤੋਂ ਲੈ ਕੇ ਸੂਰਜ ਅਸਤ ਹੋਣ ਤੱਕ ਦਾ ਇਹ ਇਸ਼ਨਾਨ ਹੁੰਦਾ ਹੈ, ਅੰਮ੍ਰਿਤ ਇਸ਼ਨਾਨ, ਔਰ ਸ਼ਾਮ 6 ਵਜੇ ਸੂਰਜ ਅਸਤ ਹੋਣ ਤੋਂ ਪਹਿਲਾਂ 3.5 ਕਰੋੜ ਲੋਕਾਂ ਦੇ ਵੱਲੋਂ ਇਹ ਸ਼ਾਹੀ ਇਸ਼ਨਾਨ ਜਿਹੜਾ ਹੈ, ਅੰਮ੍ਰਿਤ ਇਸ਼ਨਾਨ ਜਿਹੜਾ ਹੈ, ਉਹ ਕੱਲ ਦੇ ਦਿਨ ਦੇ ਵਿੱਚ ਕੀਤਾ ਗਿਆ। ਔਰ ਇਹ ਦੁਨੀਆ ਦਾ ਸਭ ਤੋਂ ਵੱਡਾ ਐਸਾ ਪਰਵ ਹੈ, ਐਸਾ ਤਿਉਹਾਰ ਹੈ ਜਿਸ ਨੂੰ ਮਨਾਉਣ ਦੇ ਲਈ ਭਾਰਤ ਦੇ ਨਾਲ ਨਾਲ ਦੁਨੀਆ ਭਰ ਦੇ ਲੋਕ ਇਸ ਦੇ ਵਿੱਚ ਪਹੁੰਚੇ।
ਔਰ ਇਸ ਦੇ ਨਾਲ ਜਿਹੜੀ ਉੱਥੇ ਗੱਲ ਦੇਖਣ ਵਾਲੀ ਮਿਲੀ, ਜਦੋਂ ਅਖਾੜਿਆਂ ਦੇ ਜਿਹੜੇ ਸੰਨਿਆਸੀ ਸੀ, ਉਹਨਾਂ ਦੇ ਵੱਲੋਂ ਜਦੋਂ ਆਪਣੇ ਅਖਾੜਿਆਂ ਦੇ ਬੈਨਰ ਲੈ ਕੇ, ਹੱਥਾਂ ਦੇ ਵਿੱਚ ਤਰਸ਼ੂਲ, ਬਰਛੇ ਫੜ ਕੇ ਜਦੋਂ ਕਲਾਵਾਂ ਕਰਦੇ ਹੋਏ ਉਹ ਸੰਗਮ ਘਾਟ ਵੱਲ ਨੂੰ ਜਾਂਦੇ ਨੇ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਭਾਰਤ ਦੇ ਝੰਡੇ ਵੀ ਨਜ਼ਰ ਆਏ, ਜੋ ਇੱਕ ਆਕਰਸ਼ਣ ਦਾ ਕੇਂਦਰ ਬਣਿਆ। ਔਰ ਕੱਲ ਤੋਂ ਸੋਸ਼ਲ ਮੀਡੀਆ ਦੇ ਉੱਪਰ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ ਕਿ ਉਹਨਾਂ ਸੰਨਿਆਸੀਆਂ ਦੇ ਹੱਥਾਂ ਦੇ ਵਿੱਚ ਭਾਰਤ ਦੇ ਝੰਡੇ ਵੀ ਉਹਨਾਂ ਨੇ ਲੈ ਕੇ ਨਾਲ ਕੱਲ ਇਹ ਜਿਹੜਾ ਆਪਣੇ ਅਖਾੜਿਆਂ ਤੋਂ ਲੈ ਕੇ ਉਹ ਸੰਗਮ ਤੱਕ ਪਹੁੰਚੇ ਨੇ। ਔਰ ਇਸ ਦੇ ਨਾਲ ਖਿੱਚ ਦਾ ਕੇਂਦਰ ਰਹੇ ਕਿੰਨਰ ਸੰਨਿਆਸੀ ਜਿਹੜੇ ਨੇ, ਉਹ ਵੀ ਖਿੱਚ ਦਾ ਕੇਂਦਰ ਰਹੇ ਨੇ। ਔਰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ, ਯੋਗੀ ਆਦਿੱਤਿਆਨਾਥ ਦੇ ਵੱਲੋਂ ਇਸ ਸਾਰੀ ਜਿਹੜੀ ਵਿਵਸਥਾ ਸੀ ਉਸ ਨੂੰ ਲੈ ਕੇ ਜਿਹੜੀ ਖੁਸ਼ੀ ਜ਼ਾਹਰ ਕੀਤੀ ਗਈ ਹੈ, ਕਿਉਂਕਿ ਲੋਕਾਂ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਗਈ ਸੀ। ਸ਼ਾਮ ਤੱਕ ਇਸ਼ਨਾਨ ਹੁੰਦਿਆਂ ਹੁੰਦਿਆਂ ਦੱਸਿਆ ਜਾ ਰਿਹਾ ਕਿ ਰੇਲਵੇ ਸਟੇਸ਼ਨ ਔਰ ਬੱਸ ਸਟੈਂਡਾਂ ਉੱਪਰ ਕਰੋੜਾਂ ਲੋਕ, ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਬੱਸ ਸਟੈਂਡ ਔਰ ਸਟੇਸ਼ਨ ਦੇ ਉੱਪਰ ਪਹੁੰਚ ਗਏ ਸੀ। ਔਰ ਉਸ ਨੂੰ ਵਿਵਸਥਿਤ ਰੂਪ ਦੇ ਵਿੱਚ ਚਲਾਉਣ ਦੇ ਲਈ ਜਦੋਂ ਏਡੀ ਵੱਡੀ ਗਿਣਤੀ ਦੇ ਵਿੱਚ ਏਡੇ ਵੱਡੇ ਹਜੂਮ ਨੂੰ ਜਦੋਂ ਸੰਭਾਲਣਾ ਹੋਵੇ ਤੇ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀਆਂ ਪੈ ਜਾਂਦੀਆਂ ਨੇ। ਪਰ ਯੂਪੀ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇੰਨਾ ਵਧੀਆ ਇੰਤਜ਼ਾਮ ਕੀਤਾ ਹੋਇਆ ਸੀ ਕਿ ਉੱਥੇ ਬਕਾਇਦਾ ਅਨਾਉਂਸਮੈਂਟਸ ਹੋ ਰਹੀਆਂ ਸੀ ਕਿ ਸਿਰਫ ਉਹੀ ਲੋਕ ਸੰਗਮ ਤੋਂ, ਘਾਟ ਤੋਂ ਬੱਸ ਸਟੈਂਡ ਜਾਂ ਸਟੇਸ਼ਨ ਦੇ ਉੱਪਰ ਜਾਣਗੇ ਜਿਨ੍ਹਾਂ ਲੋਕਾਂ ਦਾ ਸਮਾਂ ਟ੍ਰੇਨ ਦਾ ਹੋ ਗਿਆ ਹੈ। ਉਹ ਟ੍ਰੇਨ ਨੰਬਰ ਬੋਲਿਆ ਜਾਂਦਾ ਸੀ ਕਿ ਹੁਣ ਆਹ ਨੰਬਰ ਟ੍ਰੇਨ ਜਿਹੜੀ ਹੈ ਇੰਨੇ ਵਜੇ ਪਹੁੰਚ ਜਾਏਗੀ, ਸਿਰਫ ਇਸ ਟ੍ਰੇਨ ਦੇ ਵਿੱਚ ਬੈਠਣ ਵਾਲੇ ਯਾਤਰੀ ਸਟੇਸ਼ਨ ਤੇ ਜਾਣ, ਉਸ ਤੋਂ ਇਲਾਵਾ ਸਾਰੇ ਘਾਟ ਦੇ ਉੱਪਰ ਹੀ ਮੌਜੂਦ ਰਹਿਣ। ਉਹਨਾਂ ਨੂੰ ਅਗਲੀ ਅਨਾਉਂਸਮੈਂਟ ਹੁੰਦੀ ਸੀ ਕਿ ਹੁਣ ਆਹ ਵਾਲੀ ਗੱਡੀ ਆ ਰਹੀ ਆ, ਆਹ ਗੱਡੀ ਨੰਬਰ ਹੈ, ਕਿਉਂਕਿ ਲੋਕਾਂ ਨੇ ਪਹਿਲਾਂ ਹੀ ਬੁਕਿੰਗ ਕਰਵਾਈ ਹੋਈ ਸੀ ਆਉਣ ਦੀ ਤੇ ਜਾਣ ਦੀ। ਸੋ ਲੋਕਾਂ ਨੂੰ ਇੰਨੇ ਵਿਵਸਥਿਤ ਤਰੀਕੇ ਦੇ ਨਾਲ ਕੱਲ 3.5 ਕਰੋੜ ਲੋਕਾਂ ਨੇ ਇਸ਼ਨਾਨ ਕੀਤਾ, ਪਰ ਇੱਕ ਵੀ ਮੰਦਭਾਗੀ ਘਟਨਾ ਜਿਹੜੀ ਹੈ ਉਹ prayagraj ਸੰਗਮ ਤੋਂ ਸਾਹਮਣੇ ਨਹੀਂ ਆਈ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿੱਥੇ ਕੁਝ ਲੋਕ ਇਕੱਠੇ ਹੋ ਜਾਣ ਉੱਥੇ ਭੀੜ ਨੂੰ ਸੰਭਾਲਣਾ ਔਖਾ ਹੋ ਜਾਂਦਾ, ਪਰ ਕੱਲ 3.5 ਕਰੋੜ ਲੋਕਾਂ ਨੇ ਇਸ਼ਨਾਨ ਕੀਤਾ ਔਰ ਸ਼ਾਂਤਮਈ ਤਰੀਕੇ ਦੇ ਨਾਲ ਉਹ ਆਪਣੇ ਆਪਣੇ ਘਰਾਂ ਨੂੰ ਵਾਪਸ ਗਏ ਨੇ। ਇਸ ਤੋਂ ਬਾਅਦ ਅਖਬਾਰਾਂ ਦੀਆਂ ਸੁਰਖੀਆਂ ਨੇ, ਕਿਸਾਨਾਂ ਦਾ ਜਿਹੜਾ ਮੋਰਚਾ ਲੱਗਾ ਹੋਇਆ ਹੈ। ਜਗਜੀਤ ਸਿੰਘ ਡੱਲੇਵਾਲ 50 ਦਿਨ ਤੋਂ ਵੱਧ ਹੋ ਚੁੱਕੇ ਨੇ ਉਹਨਾਂ ਨੂੰ ਆਪਣੇ ਮਰਨ ਵਰਤ ਤੇ ਬੈਠਿਆਂ ਨੂੰ। ਹਾਲਤ ਬੜੀ ਗੰਭੀਰ ਹੋ ਗਈ ਹੈ, ਹਾਲਤ ਬੜੀ ਨਾਜ਼ੁਕ ਹੋ ਗਈ ਹੈ। ਬੀਤੇ ਦਿਨਾਂ ਦੇ ਵਿੱਚ ਵੀ ਉਹਨਾਂ ਦੇ ਬਲੱਡ ਦੇ ਸੈਂਪਲ ਲਏ ਗਏ ਸੀ। ਉਹਨਾਂ ਸੈਂਪਲਾਂ ਦੇ ਆਧਾਰ ਦੇ ਉੱਤੇ ਕੁਝ ਸੈਂਪਲਾਂ ਦੇ ਜਿਹੜੀ ਹੈ ਰਿਪੋਰਟ ਅੱਜ ਆਏਗੀ, ਕੁਝ ਦੀ ਰਿਪੋਰਟ ਭਲਕੇ ਆਏਗੀ। ਪਰ ਰਿਪੋਰਟ ਦੇ ਵਿੱਚ ਨੈਚੁਰਲ ਤੌਰ ਦੇ ਉੱਤੇ ਉਹਨਾਂ ਦੇ ਬਹੁਤ ਸਾਰੇ ਅੰਗ ਸਰੀਰ ਦੇ ਨੇ ਜਿਹੜੇ ਉਹ ਹੁਣ ਕੰਮ ਕਰਨਾ ਬੰਦ ਕਰ ਚੁੱਕੇ ਨੇ ਔਰ ਡਾਕਟਰਾਂ ਨੇ ਕਿਹਾ ਕਿ ਮਲਟੀਪਲ ਆਰਗਨ ਫੇਲਿਅਰ ਦੇ ਵੱਲ ਨੂੰ ਜਗਜੀਤ ਸਿੰਘ ਡੱਲੇਵਾਲ ਵੱਧ ਰਹੇ ਨੇ। ਔਰ ਇਸ ਦੇ ਨਾਲ ਹੀ ਖਨੌਰੀ ਬਾਰਡਰ ਦੇ ਉੱਤੇ ਕੱਲ ਕਿਸਾਨਾਂ ਦੇ ਵੱਲੋਂ ਜਦੋਂ ਜਗਜੀਤ ਸਿੰਘ ਡੱਲੇਵਾਲ ਦੇ 50 ਦਿਨ ਪੂਰੇ ਹੋਏ ਮਰਨ ਵਰਤ ਤੇ ਬੈਠਿਆਂ ਔਰ ਹਾਲਤ ਗੰਭੀਰ ਹੁੰਦੀ ਜਾ ਰਹੀ ਹੈ, ਕੇਂਦਰ ਸਰਕਾਰ ਦੇ ਵੱਲੋਂ ਕੋਈ ਹੱਥ ਪੱਲਾ ਨਹੀਂ ਫੜਾਇਆ ਜਾ ਰਿਹਾ। ਕੇਂਦਰ ਸਰਕਾਰ ਦੇ ਵੱਲੋਂ ਅਜੇ ਤੱਕ ਕੋਈ ਵੀ ਐਸਾ ਮੈਸੇਜ ਨਹੀਂ ਭੇਜਿਆ ਗਿਆ ਕਿ ਗੱਲਬਾਤ ਦਾ ਰਾਹ ਖੁੱਲੇ ਔਰ ਜਦੋਂ ਤੱਕ ਇਹ ਰਾਹ ਨਹੀਂ ਖੁੱਲੇਗਾ ਉਦੋਂ ਤੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਕੋਈ ਵੀ ਸਿਹਤ ਸਹੂਲਤ ਨਹੀਂ ਲੈਣਗੇ। ਸੋ ਹਾਲਾਤ ਉੱਥੇ ਦੇ ਉੱਥੇ ਹੀ ਖੜੇ ਨੇ ਜਿੱਥੇ ਅੱਜ ਤੋਂ 50 ਦਿਨ ਪਹਿਲਾਂ ਜਦੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਸੀ ਕਿ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾਇਆ ਜਾਵੇ, ਪਰ ਸਰਕਾਰ ਦੇ ਉੱਪਰ ਅਜੇ ਤੱਕ ਕੋਈ ਵੀ ਪ੍ਰੈਸ਼ਰ ਨਜ਼ਰ ਨਹੀਂ ਆ ਰਿਹਾ। ਸੋ ਇਸ ਨੂੰ ਦੇਖਦੇ ਹੋਏ ਕੱਲ ਕਿਸਾਨ ਭਾਵੁਕ ਹੋਏ। ਕੱਲ ਭਾਵੁਕ ਹੋਏ ਕਿਸਾਨਾਂ ਨੇ ਇੱਕ ਫੈਸਲਾ ਕੀਤਾ ਹੈ ਕਿ ਅੱਜ ਦੁਪਹਿਰ 2 ਵਜੇ ਖਨੌਰੀ ਬਾਰਡਰ ਦੇ ਉੱਪਰ ਜਿੱਥੇ ਬੈਰੀਕੇਡਿੰਗ ਕੀਤੀ ਹੋਈ ਹੈ ਹਰਿਆਣਾ ਪੁਲਿਸ ਦੇ ਵੱਲੋਂ, ਉਸ ਬੈਰੀਕੇਡਿੰਗ ਦੇ ਕੋਲ 111 ਕਿਸਾਨਾਂ ਦਾ ਜੱਥਾ ਜਾਏਗਾ ਕਾਲੇ ਕੱਪੜੇ ਪਾ ਕੇ। ਉਹ ਜਾ ਕੇ ਉੱਥੇ ਬੈਠ ਜਾਏਗਾ ਔਰ ਉਹਨਾਂ 111 ਕਿਸਾਨਾਂ ਦੇ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਦੇ ਵਾਂਗੂ ਮਰਨ ਵਰਤ ਤੇ ਬੈਠਿਆ ਜਾਏਗਾ। ਅੱਜ ਦੁਪਹਿਰ 2 ਵਜੇ ਤੋਂ ਇਹ 111 ਕਿਸਾਨਾਂ ਦਾ ਜਿਹੜਾ ਮਰਨ ਵਰਤ ਹੈ, ਉਹ ਸ਼ੁਰੂ ਹੋ ਜਾਏਗਾ। ਕਿਸਾਨ ਭਾਵੁਕ ਨੇ। ਕਿਸਾਨ ਕਹਿੰਦੇ ਨੇ ਕਿ ਸਾਡਾ ਆਗੂ ਜਿਹੜਾ ਹੈ 70 ਸਾਲ ਦਾ ਬਜ਼ੁਰਗ ਮਰਨ ਕੰਢੇ ਪਿਆ ਔਰ ਕੇਂਦਰ ਸਰਕਾਰ ਦੇ ਵੱਲੋਂ ਗੱਲ ਨਹੀਂ ਕੀਤੀ ਜਾ ਰਹੀ। ਉਸ ਨੂੰ ਲੈ ਕੇ ਕਿਸਾਨਾਂ ਨੇ ਕਿਹਾ ਕਿ ਸਾਡੇ ਤੋਂ ਉਹਨਾਂ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ ਔਰ ਅੱਜ 111 ਹੋਰ ਕਿਸਾਨ ਮਰਨ ਵਰਤ ਤੇ ਬੈਠਣ ਜਾ ਰਹੇ ਨੇ ਦੁਪਹਿਰ 2 ਵਜੇ। ਸੋ ਇਹ ਇੱਕ ਵੱਡੀ ਡਿਵੈਲਪਮੈਂਟ ਰਹੀ ਹੈ ਕਿਸਾਨ ਅੰਦੋਲਨ ਦੇ ਵਿੱਚ। ਕਿਸਾਨੀ ਅੰਦੋਲਨ ਦੀ ਕੋਸ਼ਿਸ਼ ਹੈ ਕਿ ਕੇਂਦਰ ਸਰਕਾਰ ਨੂੰ ਹਲੂਰਾ ਮਾਰਿਆ ਜਾਏ ਔਰ ਕੇਂਦਰ ਸਰਕਾਰ ਸਾਡੀ ਗੱਲ ਸੁਣੇ। ਇਸ ਤੋਂ ਇਲਾਵਾ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਏਗੀ ਜਗਜੀਤ ਸਿੰਘ ਡੱਲੇਵਾਲ ਦੇ ਮਾਮਲੇ ਨੂੰ ਲੈ ਕੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਜੋ ਪੰਜਾਬ ਸਰਕਾਰ ਨੂੰ ਕਿਹਾ ਗਿਆ ਸੀ ਸੁਪਰੀਮ ਕੋਰਟ ਦੇ ਵੱਲੋਂ ਕਿ ਤੁਸੀਂ ਜਲਦ ਤੋਂ ਜਲਦ ਸਿਹਤ ਸਹੂਲਤਾਂ ਪ੍ਰੋਵਾਈਡ ਕਰਵਾਓ ਜਗਜੀਤ ਸਿੰਘ ਡੱਲੇਵਾਲ ਨੂੰ, ਉਹਦੇ ਲਈ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤੇ ਮੁੱਖ ਸਕੱਤਰ ਦੇ ਵੱਲੋਂ ਅੱਜ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਏਗੀ। ਉਹਨਾਂ ਨੇ ਜਵਾਬ ਦੱਸਣਾ ਹੋਏਗਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਅਜੇ ਤੱਕ ਅਸੀਂ ਸਿਹਤ ਸਹੂਲਤਾਂ ਪ੍ਰੋਵਾਈਡ ਕਰਵਾਉਣ ਦੇ ਵਿੱਚ ਕਾਮਯਾਬ ਕਿਉਂ ਨਹੀਂ ਹੋ ਸਕੇ। ਔਰ ਇਸ ਤੋਂ ਇਲਾਵਾ ਇੱਕ ਹਾਈ ਕੋਰਟ ਦੇ ਵੱਲੋਂ ਇੱਕ ਫੈਸਲਾ ਦਿੱਤਾ ਗਿਆ ਸੀ ਕਿ ਤੁਸੀਂ ਜਲਦ ਤੋਂ ਜਲਦ ਸ਼ੰਭੂ ਬਾਰਡਰ ਨੂੰ ਕਿਸਾਨਾਂ ਨੂੰ ਖੋਲ੍ਹਣ ਦੇ ਲਈ ਕਿਹਾ ਗਿਆ ਸੀ। ਉਸ ਪਟੀਸ਼ਨ ਦੇ ਉੱਤੇ ਵੀ ਅੱਜ ਸੁਣਵਾਈ ਹੋਏਗੀ। ਸੋ ਅੱਜ ਦੇ ਦਿਨ ਦੇ ਵਿੱਚ ਇਸ ਸੁਣਵਾਈ ਦੇ ਵਿੱਚ ਕੀ ਕੁਝ ਖਾਸ ਰਹਿੰਦਾ ਉਹ ਦੇਖਣਾ ਹੋਏਗਾ, ਕਿਉਂਕਿ ਸੁਣਵਾਈ ਅਹਿਮ ਹੈ। ਇਸ ਸੁਣਵਾਈ ਦੇ ਵਿੱਚ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਡਿਵੈਲਪਮੈਂਟ ਜਿਹੜੀ ਹੈ ਉਹ ਜ਼ਰੂਰ ਹੋਏਗੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਸਿਹਤ ਸਹੂਲਤਾਂ ਪ੍ਰੋਵਾਈਡ ਕਰਾਉਣ ਦੇ ਵਿੱਚ ਕਾਮਯਾਬੀ ਮਿਲਦੀ ਹੈ ਜਾਂ ਫਿਰ ਪੰਜਾਬ ਸਰਕਾਰ ਨੂੰ ਕੋਈ ਹੋਰ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਸੁਪਰੀਮ ਕੋਰਟ ਦੇ ਵੱਲੋਂ, ਉਹਦਾ ਇੰਤਜ਼ਾਰ ਜਿਹੜਾ ਅੱਜ ਰਹੇਗਾ। ਇਹ ਸਾਡੇ ਸ਼ਾਮ ਦੇ ਬੁਲੇਟਿਨ ਦੇ ਵਿੱਚ ਅਸੀਂ ਵਿਸਤਾਰ ਦੇ ਨਾਲ ਇਹਦੇ ਤੇ ਵੀ ਚਰਚਾ ਕਰਾਂਗੇ ਕਿ ਅੱਜ ਦੀ ਸੁਪਰੀਮ ਕੋਰਟ ਦੀ ਸੁਣਵਾਈ ਦੇ ਵਿੱਚ ਕੀ ਕੁਝ ਰਿਹਾ ਹੈ। ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਪੰਜਾਬ ਸਰਕਾਰ ਦੇ ਵੱਲੋਂ ਸਾਲਾਨਾ ਕੈਲੰਡਰ ਜਿਹੜਾ ਹੁੰਦਾ ਉਹ ਜਾਰੀ ਕੀਤਾ ਜਾਂਦਾ ਹੈ। ਸੋ ਉਸ ਕੈਲੰਡਰ ਜਾਰੀ ਹੋਇਆ ਸੀ। ਉਸ ਕੈਲੰਡਰ ਨੂੰ ਲੈ ਕੇ ਹੁਣ ਬਸਪਾ ਦੇ ਵੱਲੋਂ ਵਿਰੋਧ ਜ਼ਾਹਰ ਕੀਤਾ ਜਾ ਰਿਹਾ, ਕਿਉਂਕਿ ਜਦੋਂ ਤੋਂ ਇਹ ਧਿਆਨ ਦੇ ਵਿੱਚ ਰਿਹਾ ਕਿ ਜਦੋਂ ਤੋਂ ਜਸਵੀਰ ਸਿੰਘ ਗੜੀ, ਜਿਹੜੇ ਬਸਪਾ ਦੇ ਸਾਬਕਾ ਪ੍ਰਧਾਨ ਰਹੇ ਨੇ, ਸੂਬਾ ਪ੍ਰਧਾਨ ਰਹੇ ਨੇ, ਉਹ ਜਦੋਂ ਤੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਬਸਪਾ ਥੋੜੀ ਅਗਰੈਸਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਪੰਜਾਬ ਸਰਕਾਰ ਦੇ ਉੱਪਰ ਉਹਨਾਂ ਦੇ ਵੱਲੋਂ ਨਿਸ਼ਾਨੇ ਸਾਧੇ ਜਾ ਰਹੇ ਨੇ। ਹੁਣ ਬਾਬਾ ਸਾਹਿਬ ਦੇ ਨਾਮ ਦੇ ਉੱਤੇ ਦਲਿਤਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਨੇਤਾ, ਨਵਾਂ ਸ਼ਹਿਰ ਤੋਂ ਵਿਧਾਇਕ ਡਾਕਟਰ ਨਛੱਤਰਪਾਲ ਨੇ ਆਮ ਆਦਮੀ ਪਾਰਟੀ ਤੇ ਇਹ ਇਲਜ਼ਾਮ ਲਗਾਏ ਨੇ। ਇਲਜ਼ਾਮਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਸਪਾ ਨੇ ਬਾਬਾ ਸਾਹਿਬ ਦੇ ਨਾਂ ਤੇ ਝੂਠੀ ਸਿਆਸਤ ਕਰਨ ਦਾ ਦੋਸ਼ ਜਿਹੜਾ ਉਹ ਆਮ ਆਦਮੀ ਪਾਰਟੀ ਤੇ ਲਗਾ ਦਿੱਤਾ ਹੈ। ਕੈਲੰਡਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਦੀ ਫੋਟੋ ਨਾ ਲਾਉਣਾ ਦਲਿਤ ਵਿਰੋਧੀ ਮਾਨਸਿਕਤਾ ਸਾਹਮਣੇ ਆਈ ਹੈ ਆਮ ਆਦਮੀ ਪਾਰਟੀ ਦੀ। ਇਹ ਵੱਡੇ ਇਲਜ਼ਾਮ ਜਿਹੜੇ ਨੇ ਉਹ ਨਛੱਤਰਪਾਲ ਹੋਣਾਂ ਦੇ ਵੱਲੋਂ ਲਗਾਏ ਗਏ ਨੇ। ਇਸ ਤੋਂ ਇਲਾਵਾ ਉਹਨਾਂ ਨੇ ਦੋ ਤਿੰਨ ਹੋਰ ਪੁਆਇੰਟ ਜਿਹੜੇ ਨੇ ਸਾਹਮਣੇ ਰੱਖੇ ਨੇ। ਉਹ ਕਹਿੰਦੇ ਨੇ ਕਿ ਤਾਜ਼ਾ ਕੈਲੰਡਰ ਦੇ ਵਿੱਚ ਸਰਕਾਰ ਨੇ ਜਿਹੜਾ ਕੈਲੰਡਰ ਜਾਰੀ ਕੀਤਾ, ਉਹਦੇ ਵਿੱਚ ਬਾਬਾ ਸਾਹਿਬ ਨੂੰ ਵਿਸਾਰ ਦਿੱਤਾ ਹੈ ਪੰਜਾਬ ਸਰਕਾਰ ਨੇ, ਔਰ ਸਰਕਾਰ ਨੇ ਫੋਟੋਆਂ ਜਿਹੜੀਆਂ ਬਾਕੀ ਤਾਂ ਬਹੁਤ ਸਾਰੇ ਲੋਕਾਂ ਦੀਆਂ ਫੋਟੋਆਂ ਲਗਾਈਆਂ, ਬਹੁਤ ਸਾਰੇ ਆਗੂਆਂ ਦੀਆਂ ਫੋਟੋਆਂ ਲਗਾਈਆਂ ਹੋਣਗੀਆਂ, ਸ਼ਹੀਦੀ ਘੁਲਾਟੀਆਂ ਦੀਆਂ ਫੋਟੋਆਂ ਲਗਾਈਆਂ ਹੋਣਗੀਆਂ, ਕਿਉਂਕਿ ਅਸੀਂ ਅਜੇ ਤੱਕ ਕੈਲੰਡਰ ਉਹ ਨਹੀਂ ਦੇਖਿਆ, ਜਾਰੀ ਕੀਤਾ ਕੈਲੰਡਰ, ਪਰ ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਦੀ ਵਿੱਚ ਇੱਕ ਵੀ ਤਸਵੀਰ ਨਹੀਂ ਲਗਾਈ ਗਈ। ਇਸ ਕਰਕੇ ਬਾਬਾ ਸਾਹਿਬ ਦੀ ਦਲਿਤ ਵਿਰੋਧੀ ਜਿਹੜੀ ਮਾਨਸਿਕਤਾ ਹੈ ਉਹ ਆਮ ਆਦਮੀ ਪਾਰਟੀ ਦੇ ਸਾਹਮਣੇ ਆਈ ਹੈ। ਇੱਕ ਪਾਸੇ ਕਿਹਾ ਜਾਂਦਾ ਕਿ ਅਸੀਂ ਸੰਵਿਧਾਨ ਨੂੰ ਮੰਨ ਕੇ ਸੰਵਿਧਾਨ ਦੇ ਆਧਾਰ ਤੇ ਕੰਮ ਕਰਦੇ ਹਾਂ, ਬਾਬਾ ਸਾਹਿਬ ਦੀ ਫੋਟੋ ਅਸੀਂ ਆਪਣੇ ਦਫ਼ਤਰਾਂ ਦੇ ਵਿੱਚ ਲਗਾਉਂਦੇ ਹਾਂ, ਪਰ ਜਿਹੜਾ ਇੱਕ ਕੈਲੰਡਰ ਜਾਰੀ ਕੀਤਾ ਗਿਆ ਉਸ ਕੈਲੰਡਰ ਦੇ ਵਿੱਚ ਬਾਬਾ ਸਾਹਿਬ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਵਿਸਾਰ ਦਿੱਤਾ ਗਿਆ। ਬਸਪਾ ਨੇ ਇੱਕ ਇਲਜ਼ਾਮ ਲਗਾਇਆ ਔਰ ਡਾਕਟਰ ਨਛੱਤਰਪਾਲ ਕਹਿੰਦੇ ਨੇ ਕਿ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਦੀ ਅਸਾਮੀ ਜਿਹੜੀ ਅਕਤੂਬਰ 2021 ਤੋਂ ਉਹ ਖਾਲੀ ਪਈ ਹੈ। ਸਰਕਾਰ ਨੇ ਅਜੇ ਤੱਕ ਉਹਦੇ ਉੱਪਰ ਕੋਈ ਵੀ ਕਮਿਸ਼ਨ ਦਾ ਚੇਅਰਮੈਨ ਨਹੀਂ ਬਿਠਾਇਆ ਔਰ ਇਸ ਦੇ ਲਈ ਕੋਈ ਕਦਮ ਨਹੀਂ ਚੁੱਕਿਆ, ਜਿਸ ਕਰਕੇ ਦਲਿਤ ਵਰਗ ਦਾ ਨਾਲ ਸੰਬੰਧਿਤ ਲੋਕਾਂ ਨੂੰ ਬਹੁਤ ਸਾਰੇ ਐਸੇ ਨਿਆਂ ਨੇ ਉਹ ਜਿਹੜੇ ਅਜੇ ਤੱਕ ਨਹੀਂ ਮਿਲ ਪਾਏ। ਉਹ ਇਹ ਵੀ ਫੇਲੀਅਰ ਜਿਹੜਾ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਫੇਲੀਅਰ ਹੈ, ਕਿਉਂਕਿ ਅਜੇ ਤੱਕ ਚੇਅਰਮੈਨ ਹੀ ਨਹੀਂ ਬਿਠਾਇਆ। ਜਿਹੜੇ ਲੋਕ ਨੇ ਅਨੁਸੂਚਿਤ ਜਾਤੀ ਦੇ, ਉਹਨਾਂ ਨੇ ਕੋਈ ਆਪਣੀ ਕਮਿਸ਼ਨ ਦੇ ਕੋਲ ਗੱਲ ਰੱਖਣੀ ਹੋਵੇ, ਕਮਿਸ਼ਨ ਤੋਂ ਕੋਈ ਕੰਮ ਕਰਵਾਉਣਾ ਹੋਵੇ, ਉਹ ਕਿਹਦੇ ਕੋਲ ਜਾਣਗੇ? ਅਕਤੂਬਰ 2021 ਤੋਂ ਲੈ ਕੇ ਕਹਿੰਦੇ ਅਜੇ ਤੱਕ ਚੇਅਰਮੈਨ ਹੀ ਨਹੀਂ ਕੋਈ ਵੀ ਲਾਇਆ। ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਬਾਬਾ ਸਾਹਿਬ BR Ambedkar ji ਦੇ ਔਰ ਸੰਵਿਧਾਨ ਦੇ ਰਾਖੇ ਆਂ, ਉਹਨਾਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਹੀ ਵਿਸਾਰਿਆ ਜਾ ਰਿਹਾ, ਇਹਨਾਂ ਦੀ ਸਾਰ ਨਹੀਂ ਲਈ ਜਾ ਰਹੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪਿਛਲੇ 5 ਮਹੀਨੇ ਜਿਹੜੀਆਂ ਨਗਰ ਨਿਗਮ ਦੀਆਂ ਪੰਜ ਨਗਰ ਨਿਗਮਾਂ ਦੀਆਂ ਚੋਣਾਂ ਹੋਈਆਂ ਨੇ, ਚੋਣਾਂ ਦੇ ਵਿੱਚ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਵਿੱਚ ਕੋਈ ਵੀ ਅਸਾਮੀ ਦਲਿਤ ਵਰਗ ਦੇ ਲਈ ਰਾਖਵੀਂ ਨਹੀਂ ਰੱਖੀ ਹੈ। ਇਹ ਵੀ ਇੱਕ ਮਾਨਸਿਕਤਾ ਉਹਨਾਂ ਨੇ ਕਿਹਾ, ਬਸਪਾ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਡਾਕਟਰ ਨਛੱਤਰਪਾਲ ਹੋਣਾਂ ਦੇ ਵੱਲੋਂ। ਉਹ ਕਹਿੰਦੇ ਕਿ ਇਹਨਾਂ ਨਗਰ ਨਿਗਮਾਂ ਦੇ ਵਿੱਚ ਕੋਈ ਵੀ ਅਸਾਮੀ ਜਿਹੜੀ ਹੈ ਉਹ ਰਾਖਵੇਂ ਕਰਨ ਦੇ ਵਿੱਚ ਨਹੀਂ ਲਿਆਂਦੀ ਗਈ, ਇਸ ਕਰਕੇ ਇੱਥੋਂ ਵੀ ਮਾਨਸਿਕਤਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਸਾਹਮਣੇ ਆ ਰਹੀ ਹੈ। ਸੋ ਵੱਡੇ ਨਿਸ਼ਾਨੇ ਆਮ ਆਦਮੀ ਪਾਰਟੀ ਦੇ ਉੱਪਰ ਬਸਪਾ ਦੇ ਵੱਲੋਂ ਸਾਧੇ ਗਏ ਨੇ ਔਰ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਬਸਪਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਣੇ ਆਪ ਨੂੰ ਚਾਹੇ ਲੱਖ ਵਾਰ ਕਹੇ ਕਿ ਉਹ ਦਲਿਤ ਸਮਾਜ ਦੀ ਹਿਤੈਸ਼ੀ ਆ, ਪਰ ਉਹਨਾਂ ਦੇ ਵੱਲੋਂ ਦਲਿਤ ਸਮਾਜ ਦੇ ਲਈ ਕੋਈ ਐਸਾ ਕਦਮ ਨਹੀਂ ਅਜੇ ਤੱਕ ਚੁੱਕਿਆ ਗਿਆ ਔਰ ਉਹਨਾਂ ਨੇ ਕਈ ਗਲਤੀਆਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੀਆਂ ਗਿਣਾ ਦਿੱਤੀਆਂ ਨੇ। ਸੋ ਇਹਨਾਂ ਗਲਤੀਆਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਕੀ ਜਵਾਬ ਦਿੱਤਾ ਜਾਂਦਾ ਜਾਂ ਕਿਹੜੇ ਕੰਮ ਉਹਨਾਂ ਦੇ ਵੱਲੋਂ ਗਿਣਾਏ ਜਾਂਦੇ ਨੇ ਕਿ ਅਸੀਂ ਐਸਸੀ ਸਮਾਜ ਦੇ ਲਈ ਉਹ ਕੰਮ ਕੀਤੇ ਨੇ, ਉਹ ਜਲਦੀ ਉਹਦਾ ਵੀ ਕੋਈ ਬਿਆਨ ਹੋ ਸਕਦਾ ਵੀ ਜਲਦੀ ਤੋਂ ਜਲਦੀ ਉਹਨਾਂ ਦਾ ਵੀ ਕੋਈ ਬਿਆਨ ਸਾਹਮਣੇ ਆ ਜਾਏ। ਇਸ ਤੋਂ ਇਲਾਵਾ ਕੱਲ ਕਾਂਗਰਸ ਪਾਰਟੀ ਦੇ ਵੱਲੋਂ ਇੱਕ ਬੈਠਕ ਕੀਤੀ ਗਈ ਚੰਡੀਗੜ੍ਹ ਦੇ ਵਿੱਚ।
ਪੰਜਾਬ ਦੀ ਕੈਬਨਿਟ, ਪੰਜਾਬ ਕਾਂਗਰਸ ਦੇ ਆਗੂ ਉਹਦੇ ਵਿੱਚ ਮੌਜੂਦ ਰਹੇ ਔਰ ਇਸ ਦੇ ਵਿੱਚ ਫਿਰ ਤੋਂ ਕਾਂਗਰਸ ਦੇ ਵੱਲੋਂ ਵੀ ਹੁਣ ਬਾਬਾ ਸਾਹਿਬ ਦੇ ਨਾਮ ਦੇ ਉੱਤੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪਿਛਲੇ ਸਮਿਆਂ ਦੇ ਵਿੱਚ ਉਹਨਾਂ ਨੇ ਸੰਵਿਧਾਨ ਦੀ ਰੱਖਿਆ ਕਰਨ ਦੇ ਲਈ ਸੰਵਿਧਾਨ ਦੀਆਂ ਕਾਪੀਆਂ ਵੀ ਜੇਬ ਦੇ ਵਿੱਚ ਪਾਈਆਂ ਹੋਈਆਂ ਸੀ। ਸਾਰਿਆਂ ਨੇ ਦੇਖਿਆ ਕਿ ਸੰਸਦ ਤੱਕ ਸੰਵਿਧਾਨ ਦੀਆਂ ਕਾਪੀਆਂ ਪਾ ਕੇ ਕਾਂਗਰਸ ਪਾਰਟੀ ਦੇ, ਔਰ ਈਵਨ ਕਿ ਜਦੋਂ ਸੰਸਦ ਮੈਂਬਰ ਬਣੇ ਨੇ, ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਸੰਵਿਧਾਨ ਦੀਆਂ ਕਾਪੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਨਜ਼ਰ ਆਈਆਂ ਸੀ। ਸੋ ਇਸ ਮੌਕੇ ਦੇ ਉੱਤੇ ਇੱਕ ਹੁਣ ਬੈਠਕ ਕੀਤੀ ਗਈ ਹੈ ਬੀਤੇ ਕੱਲ। ਉਸ ਬੈਠਕ ਦੇ ਵਿੱਚ ਕਿਹਾ ਗਿਆ ਕਿ ਹੁਣ ਪੰਜਾਬ ਦੇ ਵਿੱਚ ਇੱਕ ਅੰਦੋਲਨ ਚਲਾਇਆ ਜਾਏਗਾ 15 ਜਨਵਰੀ, ਯਾਨੀ ਕਿ ਅੱਜ ਤੋਂ ਲੈ ਕੇ 26 ਜਨਵਰੀ ਤੱਕ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ, ਇਹ ਅੰਦੋਲਨ ਇੱਕ ਚਲਾਇਆ ਜਾਏਗਾ। ਔਰ ਜੋ ਅਮਿਤ ਸ਼ਾਹ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਗਿਆ ਸੀ ਬਾਬਾ ਸਾਹਿਬ ਦੇ ਬਾਰੇ, BR Ambedkar ਸਾਹਿਬ ਦੇ ਬਾਰੇ, ਔਰ ਉਸ ਬਿਆਨ ਦੇ ਉੱਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਔਰ ਇਹ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਜਿਹੜੇ ਲੋਕ ਬਾਬਾ ਸਾਹਿਬ ਔਰ ਦਲਿਤ ਸਮਾਜ ਦੇ ਵਿਰੋਧੀ ਨੇ, ਉਹਨਾਂ ਬਾਰੇ ਲੋਕਾਂ ਨੂੰ ਪਤਾ ਲੱਗੇ ਔਰ ਪ੍ਰੈਸ਼ਰ ਬਣਾ ਕੇ ਅਮਿਤ ਸ਼ਾਹ ਜਿਹੜੇ ਨੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਜਾਏ ਦਲਿਤ ਸਮਾਜ ਦੇ ਕੋਲੋਂ ਕਿ ਉਹਨਾਂ ਨੇ ਅਨਾਦਰ ਕੀਤਾ ਹੈ ਬਾਬਾ ਸਾਹਿਬ ਦਾ। ਸੋ ਉਸ ਦੇ ਲਈ ਅੱਜ ਤੋਂ ਇੱਕ ਅੰਦੋਲਨ ਸ਼ੁਰੂ ਕਰਨ ਜਾ ਰਹੀ ਹੈ, ਇੱਕ ਐਸਾ ਅੰਦੋਲਨ ਜਿਹੜਾ ਕਿ 26 ਜਨਵਰੀ ਤੱਕ ਚੱਲੇਗਾ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਦੇ ਨਾਮ ਤੋਂ। ਪਰ ਇਸ ਮੀਟਿੰਗ ਦੇ ਵਿੱਚ ਖਾਸ ਗੱਲ ਇਹ ਰਹੀ ਹੈ ਕਿ ਜਦੋਂ ਕਾਂਗਰਸ ਪਾਰਟੀ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਇਹ ਮੀਟਿੰਗ ਕੀਤੀ ਗਈ ਆ, ਉਸ ਮੀਟਿੰਗ ਦੇ ਵਿੱਚ ਵੱਡੇ ਐਸਸੀ ਸਮਾਜ ਦੇ ਨਾਲ ਸੰਬੰਧਿਤ ਦਲਿਤ ਚਿਹਰੇ ਜਿਹੜੇ ਪਾਰਟੀ ਦੇ ਕਹਾਏ ਜਾਂਦੇ ਨੇ, ਚਰਨਜੀਤ ਚੰਨੀ ਉਹ ਮੌਜੂਦ ਨਹੀਂ ਸੀ, ਰਾਜਕੁਮਾਰ ਵੇਰਕਾ ਉਸ ਮੀਟਿੰਗ ਦੇ ਵਿੱਚ ਮੌਜੂਦ ਨਹੀਂ ਸੀ, ਦੁੱਲੋ ਸਾਹਿਬ ਉਸ ਮੀਟਿੰਗ ਦੇ ਵਿੱਚ ਮੌਜੂਦ ਨਹੀਂ ਸੀ। ਜਿਹੜੇ ਲੋਕ ਐਸਸੀ ਸਮਾਜ ਨੂੰ, ਦਲਿਤ ਸਮਾਜ ਦੇ ਮੁੱਖ ਚਿਹਰੇ ਕਾਂਗਰਸ ਦੇ ਪੰਜਾਬ ਦੇ ਵਿੱਚ ਮੰਨੇ ਜਾਂਦੇ ਨੇ, ਇਹ ਸਾਰੇ ਆਗੂ ਜਿਹੜੇ ਨੇ ਉਸ ਮੀਟਿੰਗ ਦੇ ਵਿੱਚ ਉਹ ਗੈਰ ਹਾਜ਼ਰ ਰਹੇ ਨੇ, ਜਿਸ ਨੂੰ ਲੈ ਕੇ ਹੁਣ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਕੱਲ ਇੱਕ ਮੀਟਿੰਗ ਕੀਤੀ ਹੈ ਰਾਜਪਾਲ ਹੁਣਾਂ ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੁਣਾਂ ਨੇ, ਐਮਪੀ ਨੇ ਗੁਰਦਾਸਪੁਰ ਤੋਂ, ਉਹਨਾਂ ਦੇ ਵੱਲੋਂ ਬੈਠਕ ਕੀਤੀ ਗਈ। ਉਸ ਬੈਠਕ ਦੇ ਵਿੱਚ ਉਹਨਾਂ ਨੇ ਇਹ ਸਵਾਲ ਚੁੱਕੇ ਨੇ ਕਿ ਪੰਜਾਬ ਦੀ ਵਿਗੜ ਰਹੀ ਕਾਨੂੰਨ ਵਿਵਸਥਾ ਦੇ ਉੱਤੇ ਰਾਜਪਾਲ ਨੂੰ ਦਖਲ ਦੇਣਾ ਚਾਹੀਦਾ ਹੈ। ਸੋ ਰਾਜਪਾਲ ਦੇ ਨਾਲ, ਗੁਲਾਬ ਚੰਦ ਕਟਾਰੀਆ ਦੇ ਨਾਲ ਜਦੋਂ ਇਹ ਬੈਠਕ ਕੀਤੀ ਗਈ ਹੈ, ਉਸ ਬੈਠਕ ਦੇ ਵਿੱਚ ਉਹਨਾਂ ਨੇ ਇਹ ਜਦੋਂ ਗੱਲਾਂ ਧਿਆਨ ਦੇ ਵਿੱਚ ਲਿਆਂਦੀਆਂ ਤੇ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਵੀ ਕਿਹਾ ਗਿਆ ਕਿ ਪੰਜਾਬ ਦੀ ਵਿਗੜ ਰਹੀ ਕਾਨੂੰਨ ਵਿਵਸਥਾ ਤੋਂ ਅਸੀਂ ਵੀ ਚਿੰਤਤ ਹਾਂ ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਉੱਤੇ ਕੋਈ ਨਾ ਕੋਈ ਕਦਮ ਚੁੱਕੇ ਜਾਣ ਦੀ ਜ਼ਰੂਰਤ ਹੈ। ਸੋ ਕੱਲ ਇਹ ਇੱਕ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਜਿਹੜੀ ਬੈਠਕ ਕੀਤੀ ਗਈ ਹੈ, ਉਹ ਬੈਠਕ ਵੀ ਇੱਕ ਜਿਹੜੀ ਹੈ ਵਿਸ਼ਾ ਬਣਿਆ ਹੋਇਆ ਹੈ ਕਿ ਇਹ ਬੈਠਕ ਕਰਨ ਦੀ ਲੋੜ ਆਖਰ ਕਿਉਂ ਪੈ ਗਈ। ਬੈਠਕ ਕਰਨੀ ਜ਼ਿਆਦਾ ਜ਼ਰੂਰੀ ਸੀ ਕਿਉਂਕਿ ਪੰਜਾਬ ਦੀ ਹਾਲਾਤ ਵਿਵਸਥਾ, ਕਾਨੂੰਨ ਵਿਵਸਥਾ ਜਿਹੜੀ ਵਿਗੜ ਰਹੀ ਹੈ। ਸੋ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਦੇ ਲਈ ਵੀ ਇੱਕ ਚਿੱਠੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਲਿਖੀ ਗਈ ਸੀ, ਪੰਜਾਬ ਨੂੰ ਵੀ ਲਿਖੀ ਗਈ ਸੀ, ਮਾਫ ਕਰਨਾ, ਪੰਜਾਬ ਸਰਕਾਰ ਨੂੰ ਲਿਖੀ ਗਈ ਸੀ, ਸ੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਸੀ ਲਿਖੀ ਗਈ। ਉਹਨਾਂ ਨੇ ਇਹ ਮੰਗ ਕੀਤੀ ਸੀ ਕਿ ਜਦੋਂ ਭਗਵੰਤ ਮਾਨ ਉਹਨਾਂ ਦੀ ਸਰਕਾਰ ਬਣੀ ਸੀ, ਉਹਨਾਂ ਨੇ ਕਿਹਾ ਸੀ ਸਾਡੀ ਸਰਕਾਰ ਬਣਾਓ, ਬੇਅਦਬੀ ਦੇ ਦੋਸ਼ੀਆਂ ਨੂੰ 24 ਘੰਟਿਆਂ ਦੇ ਵਿੱਚ ਅਸੀਂ ਸਜ਼ਾ ਦਵਾਵਾਂਗੇ। ਉਸ ਤੋਂ ਬਾਅਦ ਇੱਕ ਚਿੱਠੀ ਜਦੋਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਾਰੀਆਂ ਮਾਫੀਆਂ ਮੰਗ ਲਈਆਂ ਗਈਆਂ, ਸਾਰੇ ਗੁਨਾਹ ਆਪਣੀ ਝੋਲੀ ਪਵਾ ਲਏ ਗਏ ਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਪੰਜਾਬ ਸਰਕਾਰ ਨੂੰ, ਸੀਐਮ ਭਗਵੰਤ ਮਾਨ ਨੂੰ ਉਹ ਚਿੱਠੀ ਲਿਖ ਕੇ ਯਾਦ ਕਰਵਾਇਆ ਗਿਆ ਕਿ ਤੁਸੀਂ ਤਾਂ ਕਹਿੰਦੇ ਸੀ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ 24 ਘੰਟਿਆਂ ਸਜ਼ਾ ਦਵਾਵਾਂਗੇ, ਹੁਣ ਤਾਂ ਦੋਸ਼ੀਆਂ ਨੇ ਕਬੂਲ ਕਰ ਲਿਆ ਵੀ ਸਾਡੇ ਤੋਂ ਗਲਤੀਆਂ ਹੋਈਆਂ ਸੀ, ਤੇ ਫਿਰ ਹੁਣ ਤੁਸੀਂ ਐਕਸ਼ਨ ਕਿਉਂ ਨਹੀਂ ਲੈ ਰਹੇ? ਮੈਂ ਪਿਛਲੇ 2 ਦਸੰਬਰ ਤੋਂ ਤੁਹਾਡੇ ਇਸ ਐਕਸ਼ਨ ਦਾ ਇੰਤਜ਼ਾਰ ਕਰ ਰਿਹਾ ਸੀ, ਪਰ ਤੁਹਾਡੇ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ, ਜਿਸ ਤੋਂ ਬਾਅਦ ਮੈਨੂੰ ਇਹ ਚਿੱਠੀ ਲਿਖਣ ਦੀ ਲੋੜ ਪਈ ਹੈ। ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਇਹ ਚਿੱਠੀ ਜਿਹੜੀ ਆ ਪੰਜਾਬ ਸਰਕਾਰ ਨੂੰ ਲਿਖੀ ਗਈ ਸੀ। ਸੋ ਸੁਖਜਿੰਦਰ ਸਿੰਘ ਰੰਧਾਵਾ ਲਗਾਤਾਰ ਐਗਰੈਸਿਵ ਨਜ਼ਰ ਆ ਰਹੇ ਨੇ ਔਰ ਪਿਛਲੇ ਦਿਨਾਂ ਦੇ ਵਿੱਚ ਇਹ ਚਰਚਾ ਵੀ ਚੱਲੀ ਸੀ ਕਾਂਗਰਸ ਪਾਰਟੀ ਨੂੰ ਲੈ ਕੇ, ਜਿਹੜੇ ਵਿਧਾਇਕ ਨੇ ਪ੍ਰਗਟ ਸਿੰਘ, ਉਹਨਾਂ ਦੇ ਵੱਲੋਂ ਬੇਨਤੀ ਕੀਤੀ ਗਈ ਸੀ ਆਪਣੀ ਲੀਡਰਸ਼ਿਪ ਨੂੰ ਕਿ ਜਿਹੜਾ ਪੰਜਾਬ ਦਾ ਪ੍ਰਧਾਨ ਹੋਏ, ਪੰਜਾਬ ਸੂਬਾ ਪ੍ਰਧਾਨ ਹੋਏ ਕਾਂਗਰਸ ਦਾ, ਉਹ ਮੁੱਖ ਮੰਤਰੀ ਦਾ ਚਿਹਰਾ ਨਾ ਹੋਏ, ਜਾਂ ਫਿਰ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਹੋਏ ਉਹ ਸੂਬਾ ਪ੍ਰਧਾਨ ਨਾ ਹੋਏ, ਐਸਾ ਨਹੀਂ ਹੋਣਾ ਚਾਹੀਦਾ ਕਿ। ਔਰ ਉਸ ਤੋਂ ਬਾਅਦ ਰਾਜਾ ਵੜਿੰਗ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ। ਰਾਜਾ ਵੜਿੰਗ ਨੇ ਕਿਹਾ ਕਿ ਮੈਂ ਕਦੇ ਵੀ ਸੀਐਮ ਬਣਨ ਦਾ ਚਾਹਵਾਨ ਨਹੀਂ ਹਾਂ, ਮੇਰੀ ਕੋਸ਼ਿਸ਼ ਇਹੀ ਹੈ ਕਿ ਮੈਂ ਪੰਜਾਬ ਦੇ ਸੂਬਾ ਪ੍ਰਧਾਨ ਦੇ ਤੌਰ ਦੇ ਉੱਤੇ ਪੂਰੇ ਪੰਜਾਬ ਦੀ ਬਾਗਡੋਰ ਨੂੰ ਸੰਭਾਲਾਂ। ਸੋ ਕਾਂਗਰਸ ਦੇ ਵੱਲੋਂ ਇਹ ਲਗਾਤਾਰ ਪੰਜਾਬ ਦੇ ਵਿੱਚ ਹੁਣ ਜੋ ਅਗਰੈਸਿਵਲੀ ਇਹ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਜਾਂ ਮੁਹਿੰਮਾਂ ਖੜੀ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਾਂ ਮੌਜੂਦਾ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ 2027 ਦੀਆਂ ਚੋਣਾਂ, ਉਸ ਦੇ ਲਈ ਕਾਂਗਰਸ ਪਾਰਟੀ ਨੇ ਕਮਰ ਕੱਸਾ ਕਰ ਲਿਆ ਹੈ। ਔਰ ਉਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਬੀਤੇ ਕੱਲ ਜਿਹੜੀ ਹੋਈ ਬੈਠਕ ਹੈ, ਉਸ ਦੇ ਵਿੱਚ ਬਹੁਤ ਸਾਰੇ ਆਗੂਆਂ ਦੀਆਂ ਡਿਊਟੀਆਂ ਹੁਣ ਦਿੱਲੀ ਦੇ ਵਿੱਚ ਲਗਾ ਦਿੱਤੀਆਂ ਗਈਆਂ ਨੇ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਉੱਥੇ ਜਾ ਕੇ ਪ੍ਰਚਾਰ ਕੀਤਾ ਜਾਵੇ ਔਰ ਲੋਕਾਂ ਨੂੰ ਦੱਸੋ ਕਿ ਜਾ ਕੇ ਜੋ ਪੰਜਾਬ ਦੇ ਵਿੱਚ ਵਾਅਦੇ ਕੀਤੇ ਸੀ ਉਹ ਆਮ ਆਦਮੀ ਪਾਰਟੀ ਤੋਂ ਪੂਰੇ ਨਹੀਂ ਹੋਏ ਔਰ ਦਿੱਲੀ ਦੇ ਵਿੱਚ ਵੀ ਜਿਹੜੇ ਤੁਹਾਡੇ ਨਾਲ ਵਾਅਦੇ ਕੀਤੇ ਜਾ ਰਹੇ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਨਹੀਂ ਹੋਣਗੇ, ਇਸ ਕਰਕੇ ਤੁਸੀਂ ਇਹਨਾਂ ਦੇ ਵਾਅਦਿਆਂ ਦੇ ਚੱਕਰ ਦੇ ਵਿੱਚ ਨਾ ਫਸਿਓ। ਔਰ ਸਿੱਧੇ ਤੌਰ ਦੇ ਉੱਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਦਿੱਲੀ ਦੇ ਵਿੱਚ ਭਾਜਪਾ ਤੇ ਕਾਂਗਰਸ ਮਿਲ ਕੇ ਚੋਣ ਲੜ ਰਹੀ ਹੈ, ਉਹਨਾਂ ਦਾ ਇੱਕੋ ਹੀ ਉਦੇਸ਼ ਹੈ, ਇੱਕੋ ਹੀ ਮਕਸਦ ਹੈ ਕਿ ਆਮ ਆਦਮੀ ਪਾਰਟੀ ਨੂੰ ਕਿਵੇਂ ਹਰਾਇਆ ਜਾਵੇ। ਸੋ ਇਹ ਅਖਬਾਰਾਂ ਦੀਆਂ ਸੁਰਖੀਆਂ ਔਰ ਕੁਝ ਉਹ ਚਰਚਾਵਾਂ ਜੋ ਪਿਛਲੇ ਦਿਨਾਂ ਦੇ ਵਿੱਚ ਸੁਰਖੀਆਂ ਬਣੀਆਂ ਅਖਬਾਰਾਂ ਦੀਆਂ, ਔਰ ਅੱਜ ਕੁਝ ਸੁਰਖੀਆਂ ਐਸੀਆਂ ਸੀ ਜਿਹੜੀਆਂ ਉਹ ਪਿਛਲੀਆਂ ਖਬਰਾਂ ਦੇ ਨਾਲ ਜੁੜਦੀਆਂ ਸੀ, ਜਿਨ੍ਹਾਂ ਦੇ ਉੱਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਹੋਰ ਖਬਰਾਂ ਦੇਖਣ ਦੇ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।